ਗੁਟਰ ਗੁਟਰ ਕਰ ਇੱਕ ਕਬੂਤਰ ਨੇ ਕੁਝ ਬੋਲ ਉਚਾਰੇ, ਸੁਣਨ ਵਾਲੇ ਸੀ ਉਸ ਨੂੰ ਕੁਝ ਇੱਕ ਬੰਦੇ ਪਾਸੇ ਚਾਰੇ। ਇੱਕ ਭਲਵਾਨ ਨੇ ਸੁਣਿਆ, ਕਹਿੰਦਾ ਵੇਖ ਕਬੂਤਰ ਆਖੇ, ਕਸਰਤ ਕਰ ਤੇ ਖਾ ਖੁਰਾਕਾਂ ਮੈਨੂੰ ਕਹਿੰਦਾ ਜਾਪੇ। ਇੱਕ ਸੀ ਸਾਧੂ ਜਾ ਰਿਹਾ ਕੋਲੋਂ, ਉਸ ਨੂੰ ਐਵੇਂ ਲੱਗਾ, ਜਪ ਕੇ ਨਾਮ ਸਫਲ ਕਰ ਜੀਵਨ ਕਹੇ ਕਬੂਤਰ ਬੱਗਾ। ਇੱਕ ਕਿਰਸਾਨ ਨਾਲ ਦੇ ਖੇਤ 'ਚ ਪੈਲੀ ਰਿਹਾ ਸੀ ਵਾਹ, ਉਸਨੇ ਸੁਣਿਆ ਕਹੇ ਕਬੂਤਰ ਦੱਬ ਕੇ ਵਾਹ ਤੇ ਰੱਜ ਕੇ ਖਾ। ਇੱਕ ਲਾਲਾ ਜੀ ਖੋਲ੍ਹਣ ਹੱਟੀ ਜਾ ਰਹੇ ਵੱਲ ਬਾਜ਼ਾਰ, ਕਹਿਣ ਕਬੂਤਰ ਆਖੇ ਅੱਜ ਨਗਦ ਤੇ ਕੱਲ੍ਹ ਉਧਾਰ। ਕਹਿਣ ਕਬੂਤਰ ਆਖੇ ਅੱਜ ਨਗਦ ਤੇ ਕੱਲ੍ਹ ਉਧਾਰ। ਇੱਕ ਚੋਰ ਸੀ ਕਰਕੇ ਚੋਰੀ ਘਰ ਨੂੰ ਆਉਂਦਾ ਨੱਸਾ, ਉਸਨੇ ਸੋਚਿਆ ਕਹੇ ਕਬੂਤਰ ਭੱਜ ਲੈ ਕਰਕੇ ਇਕੱਠਾ। ਇੱਕ ਕਬੂਤਰ ਬੋਲ ਵੀ ਇੱਕੋ, ਸਭ ਨੇ ਇੱਕੋ ਹੀ ਸੁਣਿਆ, ਇੱਕੋ ਬੋਲ ਦਾ ਫਿਰ ਵੀ ਸਭ ਨੇ ਵੱਖਰਾ ਮਤਲਬ ਚੁਣਿਆ। ਬੱਲ ਅਜਿੰਦਰ ਲਿਖ ਲੈ ਕਹਿ ਲੈ ਕਰ ਕਰ ਵੱਡੇ ਦਾਅਵੇ, ਸੁਣਨੇ ਵਾਲੇ ਦੀ ਮਰਜ਼ੀ ਹੈ ਕੀ ਸਮਝਣਾ ਚਾਹਵੇ। ਅਸਲ 'ਚ ਕਿਹੜਾ ਸੁਣਨਾ ਚਾਹੁੰਦਾ ਹੈ, ਹਰ ਕੋਈ ਚਾਹੇ ਸੁਣਾਉਣੀ, ਇਸੇ ਲਈ ਤੇਰੀ ਹਰ ਕਿਸੇ ਨੂੰ ਗੱਲ ਸਮਝ ਨਹੀਂ ਆਉਣੀ। ਅੰਨ੍ਹਾ ਪੀਵੇ ਕੁੱਤੀ ਚੱਟੇ ਪੈ ਗਈ ਆਪੋ ਧਾਪੀ। ਓਏ ਮੇਲਿਆਂ ਦੇ ਵਿੱਚ ਕਿਹੜਾ ਪੁੱਛਦਾ ਹੈ, ਭੀੜਾਂ ਦੇ ਵਿੱਚ ਕਿਹੜਾ ਪੁੱਛਦਾ ਕਿਹੜਾ ਪੁੰਨੀ ਪਾਪੀ। ਫਿਰ ਵੀ ਆਪਣੇ ਮਨ ਦੀਆਂ ਗੱਲਾਂ ਬੋਲ ਕੋਈ ਸੁਣਦਾ ਜੇ, ਬਹੁਤੇ ਨਹੀਂ ਤਾਂ ਵਿਰਲੇ ਹੀ ਸਹੀ, ਬਹੁਤੇ ਨਹੀਂ ਤਾਂ ਥੋੜ੍ਹੇ ਹੀ ਸਹੀ, ਵਿਰਲੇ ਕੇਈ ਕੇ। ਬਾਹਲਾ ਬੋਲਣਾ ਵੀ ਨਹੀਂ ਚੰਗਾ, ਬਾਹਲਾ ਚੁੱਪ ਨਾ ਰਹੀਏ, ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਐ ਕਿਛ ਕਹੀਏ। ਬਾਹਲਾ ਬੋਲਣਾ ਵੀ ਨਹੀਂ ਚੰਗਾ, ਬਾਹਲਾ ਚੁੱਪ ਨਾ ਰਹੀਏ, ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ।